ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕਿਵੇਂ ਠੀਕ ਹੋ? ਉਮੀਦ ਕਰਦੀ ਹਾਂ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ ਜੀ। ਅੱਜ ਆਪਾਂ ਗੱਲ ਕਰਦੇ ਹਾਂ ਕਿ ਕਹਿੰਦੇ ਹੁੰਦੇ ਕੋਈ ਵੀ ਕੋਈ ਚੀਜ਼ ਕੋਈ ਪਿਆਰ ਦੇ ਨਾਲ ਲਿਆਉਂਦਾ ਆ ਤਾਂ ਉਹਦਾ ਸਾਨੂੰ ਬਹੁਤ ਹੀ ਸਤਿਕਾਰ ਕਰਨਾ ਚਾਹੀਦਾ ਹੈ। ਅਗਲਾ ਇੰਨੀ ਦੂਰੋਂ ਆਪਣੇ ਵਾਸਤੇ ਚੀਜ਼ ਲੈ ਕੇ ਆਇਆ ਆ ਤਾਂ ਆਪਾਂ ਨੂੰ ਉਹਨਾਂ ਦੀ ਜ਼ਰੂਰ ਕਦਰ ਕਰਨੀ ਚਾਹੀਦੀ ਆ, ਹੈ ਨਾ? ਅਤੇ ਇਸੇ ਤਰ੍ਹਾਂ ਅੱਜ ਮੇਰੀ ਸਹੇਲੀ ਆ ਜਿਹੜੀ ਮੇਰੇ ਵਾਸਤੇ ਗਿਫਟ ਲੈ ਕੇ ਆਈ ਆ, ਉਹ ਮੈਂ ਤੁਹਾਨੂੰ ਵੀ ਦਿਖਾਉਂਗੀ ਅਤੇ ਤੁਸੀਂ ਵੀ ਦੇਖਿਓ, ਮੈਨੂੰ ਕਮੈਂਟਾਂ ਵਿੱਚ ਕਰ ਦੱਸਿਓ ਕਿ ਤੁਹਾਨੂੰ ਉਹ ਗਿਫਟ ਮੇਰਾ ਕਿੱਦਾਂ ਦਾ ਲੱਗਾ। ਮੇਰੀ ਸਹੇਲੀ ਜਿਹੜੀ ਲਿਆਈ, ਮੈਨੂੰ ਤਾਂ ਬਹੁਤ ਵਧੀਆ ਲੱਗਾ ਅਤੇ ਮੈਂ ਉਹਨੂੰ ਜ਼ਰੂਰ ਪਹਿਨ ਕੇ ਵੀ ਤੁਹਾਨੂੰ ਦਿਖਾਉਂਗੀ ਅਤੇ ਪਰ ਅੱਗੇ ਜਿਹੜੀਆਂ ਆਉਣ ਵਾਲੀਆਂ video ਮੈਂ ਉਹਨਾਂ ਵਿੱਚ ਜ਼ਰੂਰ ਉਹ ਪਾ ਕੇ ਰੱਖੂੰਗੀ ਅਤੇ ਚਲੋ ਤੁਹਾਨੂੰ ਆਪੇ ਪਤਾ ਲੱਗ ਜਾਣਾ ਆ। ਅਤੇ ਮੇਰੀ ਸਹੇਲੀ ਆ, ਜਦੋਂ ਵੀ ਕਿਤੇ ਵੀ ਜਾਂਦੀ ਆ, ਉਹ ਮੇਰੇ ਲਈ ਗਿਫਟ ਜ਼ਰੂਰ ਲੈ ਕੇ ਆਉਂਦੀ ਆ ਅਤੇ ਇਸ ਵਾਰ ਵੀ ਉਹ ਮੇਰੇ ਲਈ ਗਿਫਟ ਲੈ ਕੇ ਆਏ ਆ ਅਤੇ ਬਹੁਤ ਵਧੀਆ ਗਿਫਟ ਲੱਗਾ। ਅਤੇ ਤੁਹਾਡੀਆਂ ਸਹੇਲੀਆਂ ਵੀ ਤੁਹਾਡੇ ਵਾਸਤੇ ਇਸ ਤਰ੍ਹਾਂ ਇਸ ਤਰ੍ਹਾਂ ਦੇ ਗਿਫਟ ਲਿਆਉਂਦੀਆਂ, ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਅਤੇ ਮੈਂ ਤੁਹਾਨੂੰ ਦਿਖਾਉਂਦੀ ਹਾਂ ਹੁਣ ਉਹ ਮੇਰੇ ਵਾਸਤੇ ਕੀ ਗਿਫਟ ਲੈ ਕੇ ਆਏ ਆ, ਅਤੇ ਆਓ ਆਪਾਂ ਤੁਹਾਨੂੰ ਦਿਖਾਈਏ। ਆਹ ਦੇਖੋ ਜੀ, ਇਹ ਸਹੇਲੀ ਮੇਰੀ ਮੇਰੇ ਵਾਸਤੇ ਲਿਆਈ ਹੈ ਜੀ ਮੇਰੇ ਲਈ ਵਾਲੀਆਂ। ਦੇਖੋ, ਗੋਲਡ ਦੀਆਂ ਵਾਲੀਆਂ ਆ, ਮੈਨੂੰ ਬਹੁਤ ਵਧੀਆ ਲੱਗੀਆਂ। ਅਤੇ ਕੋਈ ਕੋਈ ਹੁੰਦਾ ਜਿਹੜਾ ਜੀ ਗਿਫਟ ਦਿੰਦਾ ਆ। ਮੈਂ ਤਾਂ ਉਹਨੂੰ ਕਿਹਾ ਸੀ ਵੀ ਤੂੰ ਬੈਠ ਜਾ, ਮੇਰੇ ਕੰਨਾਂ ਵਿੱਚ ਪਾ ਕੇ ਫੇਰ ਜਾਈਂ, ਆਪਾਂ video ਬਣਾਉਂਦੇ ਹਾਂ। ਪਰ ਉਹ ਕਹਿੰਦੀ ਮੈਂ video ਦੇ ਵਿੱਚ ਹੈ ਨਾ ਆਉਣਾ ਨਹੀਂ ਹੈਗਾ, ਅਤੇ ਇਸ ਕਰਕੇ ਫਿਰ ਮੈਂ ਹੁਣ ਬਾਅਦ ਵਿੱਚ ਉਹਨਾਂ ਦੇ ਜਾਣ ਤੋਂ ਬਾਅਦ ਹੀ ਮੈਂ ਜਾਣੀ ਕਿ ਫਿਰ video ਬਣਾਈ ਆ। ਅਤੇ ਇਹ ਉਹ ਮੇਰੇ ਵਾਸਤੇ ਲੈ ਕੇ ਆਏ ਆ ਜੀ ਇਹ ਵਾਲੀਆਂ, ਜਿਹੜੀਆਂ ਮੈਨੂੰ ਬਹੁਤ ਪਸੰਦ ਆਈਆਂ ਆ। ਸ਼ਾਇਦ ਮੈਨੂੰ ਇਹਨਾਂ ਦੀ ਜ਼ਰੂਰਤ ਵੀ ਸੀ ਅਤੇ ਮੈਂ ਹੁਣ ਇਹਨਾਂ ਨੂੰ ਪਾਉਂਗੀ। ਜੇ ਕਹਿੰਦੇ ਹੁੰਦੇ ਕੋਈ ਚੀਜ਼ ਅਗਲਾ ਦੇ ਕੇ ਜਾਂਦਾ, ਜੇ ਆਪਾਂ ਉਹਨਾਂ ਨੂੰ ਨਾ ਵਰਤਦੇ ਹਾਂ ਅਤੇ ਚੀਜ਼ ਦੇਣ ਵਾਲੇ ਨੂੰ ਵੀ ਤਾਂ ਹੀ ਖੁਸ਼ੀ ਹੁੰਦੀ ਆ ਵੀ ਉਹਨੂੰ ਹੁੰਦਾ ਆ ਵੀ ਹਾਂ, ਮੇਰੀ ਲਿਆਂਦੀ ਹੋਈ ਚੀਜ਼ ਨੂੰ ਉਹਨਾਂ ਨੇ ਪਾਇਆ ਆ। ਜੇ ਆਪਾਂ ਨਹੀਂ ਪਾਉਂਦੇ, ਸਿੱਟ ਸਿੱਟ ਕਰਦੇ ਹਾਂ, ਤਾਂ ਫਿਰ ਅਗਲੇ ਨੂੰ ਦੁੱਖ ਹੁੰਦਾ ਵੀ ਮੈਂ ਲੈ ਇੰਨੇ ਚਾਅ ਦੇ ਨਾਲ ਚੀਜ਼ ਲਿਆਂਦੀ ਸੀ ਤਾਂ ਉਹ ਮਤਲਬ ਉਹਨਾਂ ਨੇ ਪਾਈ ਨਹੀਂ ਹੈਗੀ। ਹਾਂਜੀ, ਇਹ ਮੇਰੀ ਸਹੇਲੀ ਜੀ ਹਜ਼ੂਰ ਸਾਹਿਬ ਗਏ ਸੀ, ਉੱਥੋਂ ਮੇਰੇ ਲਈ ਇਹ ਵਾਲੀਆਂ ਲਿਆਏ ਆ ਅਤੇ ਨਾਲੇ ਸਾਡੇ ਵਾਸਤੇ ਉੱਥੋਂ ਦਾ ਪ੍ਰਸ਼ਾਦ ਵੀ ਲੈ ਕੇ ਆਏ ਆ। ਇਹ ਦੇਖੋ ਜੀ, ਪ੍ਰਸ਼ਾਦ ਵੀ ਸਾਡੇ ਲਈ ਲੈ ਕੇ ਆਏ ਆ, ਨਾਲੇ ਸਾਡੇ ਲਈ ਸਰੋਪਾ ਲੈ ਕੇ ਆਏ ਆ ਜੀ। ਅਤੇ ਦੇਖੋ, ਇਹ ਵੀ ਕਿਸੇ ਕਿਸੇ ਨੂੰ ਕੋਈ ਕੋਈ ਯਾਦ ਹੁੰਦਾ ਆ ਰੱਖਦਾ, ਨਹੀਂ ਤਾਂ ਕੌਣ ਯਾਦ ਰੱਖਦਾ ਆ ਅੱਜ ਕੱਲ੍ਹ ਦੇ ਸਮੇਂ ਵਿੱਚ। ਉਹ ਸਾਡੇ ਲਈ ਪ੍ਰਸ਼ਾਦ ਵੀ ਲੈ ਕੇ ਆਏ ਅਤੇ ਮੇਰੇ ਲਈ ਇਹ ਵਾਲੀਆਂ ਵੀ ਲੈ ਕੇ ਆਏ। ਮੈਨੂੰ ਤਾਂ ਵਾਲੀਆਂ ਦੀ, ਮੈਂ ਇਹਨਾਂ ਦੀ ਕੀਮਤ ਮਗਰ ਨਹੀਂ ਜਾਂਦੀ, ਮੈਂ ਉਹਨਾਂ ਦੇ ਮਤਲਬ ਪਿਆਰ ਮਗਰ ਜਾਂਦੀ ਹਾਂ ਵੀ ਆਪਾਂ ਪਿਆਰ ਦੀ ਕੋਈ ਕੀਮਤ ਨਹੀਂ ਹੁੰਦੀ। ਅਤੇ ਇਹ ਦੇਖੋ ਜੀ, ਉਹਨਾਂ ਨੇ ਮੈਨੂੰ ਕਿੰਨੇ ਪਿਆਰ ਦੇ ਨਾਲ, ਕਿੰਨੀ ਰੀਝ ਦੇ ਨਾਲ ਇਹ ਮੇਰੇ ਵਾਸਤੇ ਵਾਲੀਆਂ ਜਿਹੜੀਆਂ ਉਹ ਲੈ ਕੇ ਆਏ ਆ। ਹਾਂਜੀ, ਮੈਂ ਇਹ ਵਾਲੀਆਂ ਹੁਣ ਜ਼ਰੂਰ ਪਾਉਂਗੀ। ਤੁਹਾਨੂੰ ਮੇਰੀ ਸਹੇਲੀ ਦਾ ਦਿੱਤਾ ਹੋਇਆ ਗਿਫਟ ਕਿੱਦਾਂ ਦਾ ਲੱਗਾ, ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਅੱਜ ਦੀ video ਬਸ ਇੰਨੀ ਹੀ, ਮਿਲਾਂਗੇ ਆਪਾਂ ਅਗਲੀ ਇੱਕ ਨਵੀਂ video ਦੇ ਵਿੱਚ। ਓਨਾ ਚਿਰ ਜੀ ਤੁਹਾਡੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।